ਕੀ ਨਾਂ ਜੀ ਤੁਹਾਡਾ?
ਲక్ష్ਮਣ ਜੀ।
ਤੇ ਕੀ ਸੇਵਾ ਨਿਭਾ ਰਹੇ ਹੋ ਤੁਸੀਂ ਇਹ?
ਇਹ ਅਭੀ ਬਾਹਰ ਰੱਖਦੇ ਆ, ਤਾਂ ਕਰਕੇ ਅਸੀਂ ਟਾਈਮ ਪਾਸ ਕਰਦੇ ਹਾਂ ਆਪਦਾ।
ਤੇ ਜੋੜਿਆਂ ਦੀ ਸੇਵਾ ਕਰ ਰਹੇ ਹੋ?
ਹਾਂ ਜੀ।
ਤੇ ਇੱਕ ਜੋੜੇ ਦੇ ਕਿੰਨੇ ਪੈਸੇ ਲੈਂਦੇ ਹੋ?
5 ਰੁਪਏ ਜੀ।
5 ਰੁਪਏ। ਬਹੁਤ ਵਧੀਆ ਗੱਲ ਆ ਤੁਹਾਡੀ ਇਹ ਜਿਹੜੀ ਤੁਸੀਂ ਜੋੜਿਆਂ ਦੀ ਸੇਵਾ ਕਰ ਰਹੇ ਆ।
ਹਾਂ ਜੀ। ਕਈ ਵਾਰੀ ਗਵਾਚ ਵੀ ਜਾਂਦੇ, ਖੇੜਾ ਨਹੀਂ ਛੱਡਦੇ, 500-700 ਰੁਪਏ ਦੇ ਕੇ ਖੇੜਾ ਛੁਡਾਉਣਾ ਪੈਂਦਾ।
ਹੂੰ ਹੂੰ
ਕਈ ਸਿਆਣੇ ਹੁੰਦੇ ਵਿਚਾਰੇ, ਕਹਿੰਦੇ ਕੋਈ ਗੱਲ ਨਹੀਂ ਯਾਰ, ਗਵਾਚ ਗਿਆ ਗਵਾਚ ਗਿਆ।
ਠੀਕ ਹੈ। ਤੇ ਕੀ ਕਹਿਣਾ ਚਾਹੁੰਦੇ ਆ ਜਿਹੜੀ ਸੰਗਤ ਆਈ ਆ ਉਹਨੂੰ?
ਸੰਗਤ ਨੂੰ ਇਹ ਕਹਿਣਾ ਚਾਹੁੰਦੇ ਜੀ, ਆਪਦਾ ਧਿਆਨ ਰੱਖਣ, ਸਮਾਨ ਦਾ ਵੀ, ਹਰੇਕ ਚੀਜ਼ ਦਾ।
ਜਿੱਥੇ ਕਹਿੰਦਾ ਬਾਬਾ ਲੋਕ ਫ੍ਰੀ 'ਚ ਸੇਵਾ ਵੀ ਕਰ ਰਹੇ ਆ ਤੇ ਤੁਸੀਂ ਇੱਕ ਕਹਿੰਦਾ ਵੀ ਇਹਨੂੰ ਬਿਜ਼ਨਸ ਤੌਰ ਤੇ ਵੀ ਵਰਤ ਰਹੇ ਹੋ।
ਉਹ ਫਿਰ ਬਿਜ਼ਨਸ ਤੌਰ ਤੇ ਐ ਜੀ, ਜਦੋਂ ਕੋਈ ਕੰਮਕਾਰ ਹੈ ਨਹੀਂ, ਗਰੀਬੀ ਹੈ, ਆਪਦਾ ਟਾਈਮ ਪਾਸ ਕਰ ਲੈਂਦੇ ਆ, ਦਾਲ ਫੁਲਕਾ ਬਣ ਜਾਂਦਾ।
ਠੀਕ ਹੈ, ਠੀਕ ਹੈ,
ਚੋਰੀ ਚਕਾਰੀ ਕਰਦੇ ਨਹੀਂ, ਠੱਗੀ ਬੇਈਮਾਨੀ ਮਾਰਦੇ ਨਹੀਂ, ਬਾਬੇ ਦੇ ਦਰਬਾਰ ਦੇ ਅੱਗੇ ਖੜੇ ਆ, ਆਪਦੀ ਮਿਹਨਤ ਕਰਕੇ ਲੈ ਕੇ ਜਾਂਦੇ ਹਾਂ।
ਠੀਕ ਹੈ। ਤੁਸੀਂ ਦੇਖ ਸਕਦੇ ਹੋ ਕਿੱਦਾਂ ਵੀਰ ਜੀ ਨਾਲ ਜਿਹੜੀ ਆਪਾਂ ਗੱਲਬਾਤ ਕੀਤੀ ਹੈ ਤੇ ਆਪਾਂ ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਾਂਗੇ।
ਹਾਂਜੀ
ਵੀਰ ਜੀ, ਜਿੱਦਾਂ ਪ੍ਰਾਈਵੇਟ ਬੰਦਿਆਂ ਵੱਲੋਂ ਜੋੜਾ ਘਰ ਬਣਾਏ ਗਏ ਆ ਬਾਹਰ 5 ਰੁਪਏ 'ਚ, ਕੀ ਲੱਗਦਾ ਵੀ ਠੀਕ ਹੈ ਇਹ ਕੰਮ?
ਹਾਂਜੀ ਹਾਂਜੀ, ਗਲਤ ਹੈ ਜੀ, ਬਿਲਕੁਲ ਗਲਤ।
ਹਾਂਜੀ।
ਸੇਵਾ ਭਾਵਨਾ ਕਰਨੀ ਤੇ ਉਤਰਾ ਕਰਨ।
ਅੱਛਾ
ਤੇ ਕਈ ਤੇ ਮਹਾਰਾਜ ਨੂੰ ਸਜਦਾ ਕਰਨ ਆਉਂਦੇ ਆ, ਤੇ ਇਹ ਤੁਲਸੀਦਾਸ ਲਿਖਿਆ, ਤੁਲਸੀ ਇਹ ਜਗਤ ਮੇ ਭਾਂਤ ਭਾਂਤ ਕੇ ਲੋਕ, ਦੁਨੀਆ ਦਾ ਨਹੀਂ ਕੋਈ ਪਤਾ ਥਾ ਹੀ ਨਹੀਂ। ਕੋਈ ਤਾਂ ਸਰਦਾ ਨਾ ਆਉਂਦੇ ਆ ਇਸ਼ਨਾਨ ਪਾਣ ਕਰਨ ਮਹਾਰਾਜ, ਸਾਲ ਬਾਅਦ ਟੁਬਕੀ ਲਾਉਣ ਸਰੋਵਰ ਦੇ ਵਿੱਚ, ਬੜੀ ਬੜੀ ਦੂਰੋਂ, ਜਿਸ ਤਰ੍ਹਾਂ ਅਸੀਂ ਖੇਮਕਰਨ ਹਲਕੇ ਤੋਂ ਆਏ ਜੀ।
ਅੱਛਾ।
ਤੇ ਕਈਆਂ ਨੇ ਇਹ ਸਾਧਨ ਬਣਾ ਲਏ ਨੇ ਸੰਗਤ।
ਜਿੱਦਾਂ ਕਹਿੰਦਾ ਵਾ ਪੰਡਾਲ ਦੇ ਵਿੱਚ ਸੰਗਤਾਂ ਅਸੀਂ ਦੇਖੀਏ, ਪੰਡਾਲ ਖਾਲੀ ਪਿਆ ਦੀਵਾਨ ਹਾਲ ਤੇ ਬਾਹਰ ਬੜਾ ਰਸ਼ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੁਨੀਆ ਬਾਹਰ ਮੁਖੀ ਜ਼ਿਆਦਾ ਜੀ, ਜਿਹੜਾ ਅੰਤਰਮੁਖੀ ਉਹ ਗੁਰੂ ਦੀ ਗੱਲ ਸੁਣੇਗਾ, ਬਵੇਗਾ ਉੱਥੇ।
ਅੱਛਾ ਜੀ,
ਤੇ ਬਾਅਦਾ ਅਸੀਂ ਹੋ ਗਏ ਆ ਵੀ ਬਾਹਰ ਮੁਖੀ, ਦੁਨੀਆ ਨੂੰ ਵੇਖਣਾ ਮੇਲਾ ਜਿਹੜਾ ਉਹ ਪਸੰਦ ਕਰਦੇ ਅਸੀਂ।
ਠੀਕ।
ਤੇ ਜਦੋਂ ਸਾਨੂੰ ਗੁਰੂ ਦੀ ਮੱਤ ਉਹ ਅਸੀਂ ਜ਼ਰੂਰ ਬਵਾਂਗੇ ਉੱਥੇ।
ਆਪਾਂ ਆਏ ਸਾਲ ਆਉਂਦੇ ਹਾਂ ਜੀ ਇੱਥੇ, ਆਏ ਸਾਲ?
ਹਾਂ, ਕਿਤੇ ਭਾਵੇਂ ਮਿਸ ਕੇ ਹੋ ਜਾਵੇ ਕਿਤੇ ਬਾਈ ਚਾਂਸ, ਤੇ ਤਕਰੀਬਨ ਹੀ ਆਈਦਾ ਅੰਮ੍ਰਿਤ ਵੇਲੇ, ਉੱਥੋਂ ਤੁਰ ਪਈਦਾ 4 ਵਜੇ ਤੇ ਇਸ਼ਨਾਨ ਕਰਕੇ ਤੇ ਮੇਲਾ ਵੇਖ ਕੇ ਸ਼ਾਮਾਂ ਨੂੰ ਘਰ ਵਾਪਸੀ।
ਠੀਕ, ਠੀਕ ਹੈ ਜੀ। ਤੇ ਕੀ ਆਪਾਂ ਜਿਹੜਾ ਇਹ ਸ਼ਹੀਦੀ ਜੋੜ ਮੇਲੇ ਤੇ ਆਏ ਆ, ਇਹਦਾ ਕੋਈ ਮਾੜਾ ਮੋਟਾ ਇਤਿਹਾਸ ਆਪਾਂ ਨੂੰ ਜਾਣਕਾਰੀ ਹੈਗੀ ਹੈ?
ਹਾਂ ਬਿਲਕੁਲ ਜੀ, ਇਹ ਜਦੋਂ ਕਲਗੀਧਰ ਬਾਦਸ਼ਾਹ, ਇਹ ਜਿਹੜਾ ਸਰੋਵਰ ਸੀ ਖਦਾਰਾਂ ਦੀ ਢਾਬ ਸੀ ਜੀ ਕਿਸੇ ਦਿਨ, ਜੋ ਅਸੀਂ ਸੁਣਦੇ ਹਾਂ।
ਥੋੜੀ ਜਾਣਕਾਰੀ ਉਹਦੇ ਬਾਰੇ ਦਿਓ। ਓਕੇ
ਤੇ ਇੱਥੇ ਮੁਗਲਾਂ ਨਾਲ ਜੰਗ ਲੜਦੇ ਆ ਭਾਈ ਮਾਨ ਸਿੰਘ ਮਾਝੇ ਜੇ ਸਿੰਘਾਂ ਦੇ ਨਾਂ ਲੱਗਾ ਸੀ ਕਿ ਬਦਾਵਾ ਦੇ ਕੇ ਆਏ ਆ। ਜਦ ਕਿ ਇਤਿਹਾਸ ਖੋਲ੍ਹੀਏ ਤਾਂ ਪਤਾ ਲੱਗਦਾ ਵੀ ਬਦਾਵਾ ਦੇਣ ਵਾਲਿਆਂ ਚੋਂ ਨਹੀਂ ਸਨ, ਉਹ ਬਦਾਵਾ ਪੜਾਉਣ ਵਾਲਿਆਂ ਦੇ ਵਿੱਚੋਂ ਸਨ।
ਓਕੇ।
ਜਿਹੜੇ ਮਤਲਬ ਸਿੰਘਾਂ ਨੇ ਜਦੋਂ ਪਤਾ ਲੱਗਾ ਵੀ ਕੁਝ ਸਿੰਘ ਸਾਡੇ ਗੁਰੂ ਨੂੰ ਬਦਾਵਾ ਲੈ ਕੇ ਦੇ ਆਏ ਆ, ਉਹ ਫਿਰ ਉਹ ਮਾਝੇ ਦਾ ਦਾਗ ਧੋਣ ਵਾਸਤੇ ਸਿੰਘ ਜਿਹੜੇ ਉਹ ਮਹਾਰਾਜ ਦੇ ਮਗਰ ਪਿੱਛਾ ਕਰਦੇ। ਫਿਰ ਇੱਥੇ ਆਣ ਕੇ ਉਹਨਾਂ ਉਹ ਆਪਣਾ ਇਹੀ ਗੱਲ ਮਾਨ ਸਿੰਘ ਨੂੰ ਜਦੋਂ ਮਹਾਰਾਜ ਜਦੋਂ ਵੇਖਦੇ ਸਿੰਘਾਂ ਨੂੰ ਸ਼ਹੀਦ ਹੋਇਆਂ ਸਹਿਕਦਿਆਂ ਨੂੰ, ਕੋਈ ਸ਼ਹੀਦ ਹੋਏ ਪਏ, ਕੋਈ ਆਹ ਮੇਰਾ 10,000 ਹੀ ਆ, ਮੇਰਾ 20,000 ਹੀ ਆ, 30,000 ਹੀ। ਜਦੋਂ ਭਾਈ ਮਾਨ ਸਿੰਘ ਕੋ ਆਏ ਉਹ ਸਹਿਕਦੇ ਸਨ, ਤੇ ਫਿਰ ਮਹਾਰਾਜ ਨੇ ਆਖਿਆ ਵੀ ਦੱਸ ਕੀ ਦਈਏ ਤੈਨੂੰ। ਤਰੁੱਟ ਕੇ ਮਹਾਰਾਜ ਕਹਿਣ ਲੱਗੇ, ਉਹ ਆਖਣ ਲੱਗਾ ਵੀ ਨਹੀਂ, ਹੁਣ ਦਾਤਾ ਜਿਹੜਾ ਉਹ ਬਦਾਵਾ ਸੀ ਨਾ, ਉਹ ਮਹਾਰਾਜ ਨੇ ਵੀ ਆਪਣੇ ਕਮਰ ਕੱਸੇ ਦੇ ਵਿੱਚ ਰੱਖਿਆ ਸੀ, ਉਹਦੇ ਸਾਹਮਣੇ ਪਾੜਿਆ, ਆਪਾਂ ਫੋਟੋਆਂ ਵੇਖਦੇ ਹੀ ਆ। ਬਹੁਤ ਵੱਡਾ ਇਤਿਹਾਸ ਸੀ ਤੇ ਬੜੀ ਜੰਗ ਹੋਈ ਆ।
40 ਮੁਕਤਿਆਂ ਦਾ ਇਤਿਹਾਸ ਆ, ਸਿੰਘਾਂ ਦੇ ਨਾਂ ਲਿਖੇ ਉੱਥੇ।
ਵੀ ਮਾਈ ਭਾਗੋ ਜਿਹੜੀ ਸੀ ਉਹ ਪੱਟੀ ਦੀ ਸੀ ਤੇ ਵਿਆਹੀ ਝਬਾਲ ਸੀ ਤੇ ਬਹੁਤ ਵੱਡੇ ਘਰਾਣੇ ਦੀ ਮਾਲਕ ਸੀ, ਸਹੁਰਿਆਂ ਵੱਲੋਂ ਤੇ ਪੇਕਿਆਂ ਵੱਲੋਂ ਵੀ, ਤੇ ਮਹਾਰਾਜ ਦੇ ਸ਼ਰਧਾਲੂ ਸੀ। ਜਦੋਂ ਉਹਨੇ ਸੁਣਿਆ ਵੀ ਇਹ ਬਦਾਵਾ ਲਿਖ ਕੇ ਦੇ ਆਏ ਸਿੰਘ, ਉਸ ਵੇਲੇ ਜਿਹੜੇ ਕੋਈ ਆਏ ਸੀ, ਜਿਹੜੇ ਸਿੰਘ ਕੋਈ ਆਏ ਸੀ, ਉਹਨਾਂ ਨੂੰ ਮਿਹਣੇ ਮੂਹਣੇ ਨਾਲ ਮਾਰੇ ਵੀ ਚੂੜੀਆਂ ਪਾ ਕੇ ਘਰ ਬਹਿ ਜਾਓ, ਨਹੀਂ ਜਾਂਦੀਆਂ। ਇਹ ਤਕਰੀਬਨ 15 ਤੋਂ 20 ਬੰਦੇ ਉੱਥੋਂ ਤੁਰੇ ਆ, ਜਿਹਦੇ ਵਿੱਚ ਭਾਈ ਮਹਾਂ ਸਿੰਘ ਵੀ ਆ। ਉੱਥੋਂ ਚੱਲਦੇ ਕੋਟਕਪੂਰੇ ਦੇ ਰਸਤੇ ਮਗਰ ਮਗਰ ਆਉਣ ਡਿੱਠੇ ਸੀ। ਜਦੋਂ ਮਹਾਰਾਜ ਨੂੰ ਸਭ ਕੁਝ ਪਤਾ ਸੀ, ਉਹ ਆਪ ਟਿੱਬੀ ਸਾਹਿਬ ਚਲੇ ਗਏ। ਇਹਨਾਂ ਨੇ ਪਾਣੀ ਤੇ ਕਬਜ਼ਾ ਕਰ ਲਿਆ। ਇੱਥੇ ਲੜਾਈ ਬਹੁਤ ਭਿਆਨਕ ਹੋਈ ਆ। ਤਕਰੀਬਨ 250 ਸਿੰਘ ਸ਼ਹੀਦ ਹੋਇਆ, ਲਗਭਗ 40 ਜਥੇਦਾਰ ਸੀ। ਇਹ ਵਿਸਾਖ ਦੇ ਲਗਭਗ ਇੱਥੇ ਲੜਾਈ ਹੋਈ ਆ, ਵਿਸਾਖ ਦੇ ਵਿੱਚ। ਇਹ ਤਾਂ ਫਿਰ ਪਾਣੀ ਦੀ ਥੋੜ ਕਰਕੇ ਤੇ ਆਪਾਂ ਮਾਘ ਦੇ ਮਹੀਨੇ 'ਚ ਮਨਾਉਣ ਡੱਠੇ ਆ। ਇਹ ਜਿਹੜਾ ਬਦਾਵਾ ਸੀ ਨਾ, ਇਹ ਇਹਨਾਂ ਸਿੰਘਾਂ ਨੇ ਨਹੀਂ ਲਿਖਿਆ, ਉਹ ਸਿੰਘ ਹੋਰ ਸੀ, ਇਹਨਾਂ ਨੇ ਪੜਵਾਇਆ ਹੈ। ਤੇ ਮਾਈ ਭਾਗੋ ਦੇ ਕੋਲ ਜੇ ਮਹਾਂ ਸਿੰਘ ਕੋਲ ਆਇਆ, ਮਹਾਂ ਸਿੰਘ ਬਦਾਵਾ ਪਾੜਦਾ ਹੈ। ਮਹਾਰਾਜ ਜੀ ਆਂਹਦੇ ਆ ਵੀ ਤੂੰ ਰਾਜ ਭਾਗ ਲੈ ਲਾ, ਉਮਰ ਵੱਡੀ ਕਰ ਦਈਏ। ਉਹ ਆਂਹਦੇ ਨਹੀਂ ਸ਼ਹਿਨਸ਼ਾਹ, ਜੇ ਤੁਸੀਂ ਟੁੱਟੇ ਜੇ ਫਿਰ ਬਦਾਵਾ ਪਾੜੋ। ਬਾਦਸ਼ਾਹ ਇਹੋ ਜਿਹੇ ਕਿਤਾਬ ਦਿੱਤੇ ਆ ਮਹਾਰਾਜ ਨੇ ਬਾਕੀ ਸਿੱਖਾਂ ਨੂੰ। ਤੇ ਮਾਈ ਭਾਗੋ ਨੂੰ ਸਾਵਧਾਨ ਕਰਕੇ ਆਖਣ ਲੱਗੇ, ਮਾਤਾ ਜੀ ਤੁਹਾਡੀ ਹਾਲੀ ਬੜੀ ਲੋੜ ਆ, ਤੁਸੀਂ ਸਾਵਧਾਨ ਹੋਵੋ। ਫਿਰ ਮਾਤਾ ਜੀ ਸਾਵਧਾਨ ਹੋਈ, ਕੁਝ ਫੱਟ ਜਿਹੜੇ ਸੀ ਉਹ ਮੇਟੇ ਗਏ। ਤੇ ਇੱਥੋਂ ਚੱਲਦੇ ਚੱਲਦੇ ਜਦੋਂ ਸਾਬੋ ਕੀ ਤਲਵੰਡੀ ਜਾਂਦੇ ਆ, ਉੱਥੇ ਸੰਪੂਰਨ ਕਥਾ ਗੁਰੂ ਗ੍ਰੰਥ ਸਾਹਿਬ ਦੀ 9 ਮਹੀਨੇ 9 ਦਿਨ ਨਵਾਂ ਪਲਾਂ 'ਚ ਹੋਈ ਆ, ਜਿਹੜੀ ਸੁਣ ਕੇ ਵਿਦੇਹ ਮੁਕਤ ਹੋ ਗਏ ਆ 52 ਸਿੰਘ, ਜਿਨ੍ਹਾਂ 'ਚ ਮਾਈ ਭਾਗੋ ਵੀ ਆ। ਉਹਨਾਂ ਨੂੰ ਮਹਾਰਾਜ ਨੇ ਵਰ ਦਿੱਤਾ ਵੀ ਤੁਹਾਡੀਆਂ ਬਾਬੇ ਦੀਪ ਸਿੰਘ ਨੂੰ ਵੀ ਤੁਹਾਡੇ ਗਿਆਨ 'ਚ ਫਰਕ ਨਹੀਂ ਹੋਣਾ ਚਾਹੀਦਾ, ਭਾਵੇਂ ਤੁਹਾਡਾ ਸਿਰ ਧੜ ਨੂੰ ਵੱਖ ਹੋ ਜੇ। ਬਾਬੇ ਮਣੀ ਸਿੰਘ ਨੂੰ ਆਖਿਆ ਵੀ ਬੰਦ ਬੰਦ ਕੱਟਿਆ ਜਾਏ, ਤੇਰੇ ਗਿਆਨ 'ਚ ਫਰਕ ਨਹੀਂ ਹੋਣਾ ਚਾਹੀਦਾ, ਤੁਹਾਡੀਆਂ ਟਕਸਾਲਾਂ ਚੱਲਣਗੀਆਂ। ਇਹ ਫਿਰ ਇਹਨਾਂ ਨੂੰ ਇੱਥੇ ਡਿਊਟੀ ਦੇ ਦਿੱਤੀ ਮਹਾਰਾਜ ਗੁਰੂ ਗ੍ਰੰਥ ਸਾਹਿਬ ਲਿਖਣ ਦੀ ਬਾਬੇ ਦੀਪ ਸਿੰਘ ਨੂੰ। ਤੇ ਮਾਤਾ ਭਾਗੋ ਦੇ ਕੋਈ ਸਿੰਘ ਜਿਹੜੇ ਹਜ਼ੂਰ ਸਾਹਿਬ ਤੱਕ ਗਏ ਆ। ਉਦੋਂ ਬਾਅਦ ਮਹਾਰਾਜ ਸੱਚਖੰਡ ਜਾਣ ਤੋਂ ਬਾਅਦ ਵੀ ਮਾਈ ਭਾਗੋ ਜਿਹੜੀ ਉਹ ਸੇਵਾ ਕਰਦੀ ਰਹੀ ਆ। ਰਾਮਾ ਰਾਓ ਤੇ ਰੁਸਤਮ ਰਾਓ ਦੋ ਰਾਜੇ ਜਿਹੜੇ ਉਸਲੇ ਮੁਗਲਾਂ ਦੀ ਕੈਦ ਦੇ ਵਿੱਚ ਸੀ, ਉਹਨਾਂ ਨੂੰ ਮਹਾਰਾਜ ਨੇ ਛਡਾਇਆ। ਤਕਰੀਬਨ 6 ਮਹੀਨੇ ਜੋਤੀ ਜੋਤ ਸਮਾਉਣ ਤੋਂ ਬਾਅਦ ਪੁੰਨੇ ਸਤਾਰੇ ਦੀ ਕੈਦ ਚੋਂ। ਤੇ ਉਹ ਮਹਾਰਾਜ ਆਖਣ ਲੱਗੇ ਵੀ ਜੇ ਤੁਹਾਨੂੰ ਕੋਈ ਖਰਾਬ ਮੁਗਲ ਕਰੂਗਾ, ਤੁਸੀਂ ਹਜ਼ੂਰ ਸਾਹਿਬ ਜਾਇਓ ਜੇ, ਤੇ ਉੱਥੇ ਤੁਸੀਂ ਆਖੋ ਜੇ ਭਾਈ ਦਇਆ ਸਿੰਘ ਨੂੰ ਜਾਂ ਧਰਮ ਸਿੰਘ ਨੂੰ, ਉਹ ਤੁਹਾਡੀ ਮਦਦ ਕਰਨਗੇ। ਜੇ ਉਹ ਦੋਵੇਂ ਨਾ ਮਦਦ ਕਰਨ, ਫਿਰ ਮਾਈ ਭਾਗੋ ਆ, ਉਹ ਤੁਹਾਡੀ ਜ਼ਰੂਰ ਕਰੂ ਮਦਦ।
ਜਿਸ ਵੇਲੇ ਉੱਥੇ ਜਾ ਕੇ ਬੇਨਤੀ ਕੀਤੀ, ਦੱਸਿਆ ਵੀ ਅਸੀਂ ਮਹਾਰਾਜ ਨੇ ਸਾਨੂੰ ਕੈਦ ਚੋਂ ਕੱਢਿਆ 6 ਮਹੀਨੇ ਬਾਅਦ, ਉਸ ਵੇਲੇ ਉਹਨਾਂ ਭਾਈ ਦਇਆ ਸਿੰਘ ਨੂੰ ਬੇਨਤੀ ਕੀਤੀ, ਪਰ ਉਹਨਾਂ ਜਵਾਬ ਦੇ ਦਿੱਤਾ ਵੀ ਅਸੀਂ ਇਹ ਸਥਾਨ ਛੱਡ ਕੇ ਨਹੀਂ ਜਾ ਸਕਦੇ। ਉਹ ਫਿਰ ਮਾਵਾਂ ਦੇ ਵੀ ਇੱਥੇ ਮਾਤਾ ਭਾਗੋ ਹੈਗੀ ਆ, ਉਹਦੇ ਹੈਗੀ ਆ। ਫਿਰ ਮਾਤਾ ਭਾਗੋ ਨੂੰ ਬੇਨਤੀ ਕੀਤੀ। ਮਾਤਾ ਭਾਗੋ ਨੇ ਤਕਰੀਬਨ ਆਪਦੀ ਸਾਰੀ ਜ਼ਿੰਦਗੀ ਜਿਹੜੀ ਆ ਉੱਥੇ ਹਜ਼ੂਰ ਸਾਹਿਬ ਬਿਤਾਈ ਤੇ ਉਹਨਾਂ ਦੀ ਰਾਖੀ ਕਰਕੇ ਬਿਤਾਈ। ਜਦ ਜਨਵਾੜਾ ਉਸ ਵੇਲੇ ਉਹ ਸ਼ਹਿਰ ਸੀ ਜਾਂ ਕਸਬਾ ਸੀ ਜਿੱਥੋਂ ਦੇ ਉਹ ਰਾਜੇ ਸੀ। ਫਿਰ ਅੰਤ ਸਮਾਂ ਵੀ ਉਹਦਾ ਉੱਥੇ ਹੀ ਹੋਇਆ ਤੇ ਸੰਸਕਾਰ ਹਜ਼ੂਰ ਸਾਹਿਬ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਾ ਧੰਨਵਾਦ ਹੈ ਪ੍ਰਧਾਨ ਜੀ ਤੁਹਾਡਾ, ਤੁਸੀਂ ਇਤਿਹਾਸ ਦੇ ਉੱਤੇ ਥੋੜਾ ਜਿਹਾ ਚਾਨਣਾ ਪਾਇਆ। ਇਹ ਸੀ ਸਾਡੇ ਨਾਲ ਵੀਰ ਜੋ ਕਿ ਕਿਸਾਨ ਯੂਨੀਅਨ ਦੇ ਆਗੂ ਨੇ ਤੇ ਇਹਨਾਂ ਦੇ ਆਪਾਂ ਵਿਚਾਰ ਸੁਣਿਆ।